ਤੇ ਬਾਈ ਉਹ ਗੱਲ ਪਤਾ ਕੀ, ਤੇ ਬਾਈ ਉਹ ਸਟਰਗਲ ਚੱਲੀ ਜਾਂਦਾ ਸੀ ਬਾਈ, ਤੇ ਉਹ ਮੁੰਡਾ ਜ਼ੋਰ ਮਾਰੀ ਜਾਂਦਾ ਸੀਗਾ ਤੇ ਉਹਦੇ ਗਿੱਟੇ ਤੇ ਆ ਗਿਆ ਭਾਰ। ਉਹਨੇ ਇੱਕੋ ਲਖਤ ਤਿੰਨ ਚਾਰ ਵਾਰੀ ਮੇਰੇ ਸਿਰ 'ਚ ਐਵੇਂ ਮਾਰਿਆ, ਮੈਨੂੰ ਲੱਗਿਆ ਵੀ ਮੇਰੇ ਮਾਰਦਾ ਹਨਾ, ਤਾਂ ਕਰਕੇ ਐਵੇਂ ਵੱਜਿਆ। ਤੇ ਇਹੀ ਜੀ ਬਾਈ ਕੋਈ ਗੱਲ ਨਹੀਂ ਹੈਗੀ, ਜਿਹੜਾ ਉਹ ਗੋਗੋ ਆ ਉਹ ਆਪਣਾ ਭਾਈ ਆ, ਠੀਕ ਆ। ਅੱਜ ਤੋਂ 10 ਕੁ ਦਿਨ ਪਹਿਲਾਂ ਸਿਆਲ ਟੂਰਨਾਮੈਂਟ ਹੋਇਆ ਸੀਗਾ, ਉਹ ਟੂਰਨਾਮੈਂਟ ਤੇ ਉਹ ਆਪਣੇ ਨਾਲ ਹੀ ਖੇਡਿਆ ਸੀ। ਉੱਥੇ ਉਹਨੇ ਵਧੀਆ ਪ੍ਰਦਰਸ਼ਨ ਕੀਤਾ, ਵਧੀਆ ਕੌਡੀਆਂ ਪਾਈਆਂ, ਮੁੰਡੇ ਦਾ ਵਧੀਆ ਨਾਮ ਬਣ ਗਿਆ ਤੇ ਉਹ ਸਰਹਾਲ ਰਣੂਆਂ ਦੀ ਟੀਮ 'ਚ ਉਹਦੀ ਗੱਲ ਹੋ ਗਈ ਹਨਾ। ਆਪਣੇ ਤੋਂ ਜਿੰਨਾ ਕੁ ਨਵੇਂ ਮੁੰਡੇ ਦਾ ਫਾਇਦਾ ਹੁੰਦਾ ਬਈ, ਆਪਾਂ ਓਨਾ ਕਰਦੇ ਹਾਂ। ਚੱਲ ਇਹ ਗਰਾਊਂਡ ਦੇ ਵਿੱਚ ਚੱਲਦੇ 'ਚ ਹੋ ਜਾਂਦਾ, ਉਨੀ ਇੱਕੀ ਹੋ ਜਾਂਦੀ ਆ। ਉਹ ਗਲਤੀ ਆ ਬਈ ਆਪਣੀ ਯਾਰ, ਥੱਪੜ ਵੱਜਿਆ ਉਹਦੇ ਹਨਾ, ਸੌਰੀ ਬਈ। ਤੇ ਆ ਜਿਹੜੇ ਬਈ ਪੇਜਾਂ ਤੇ ਯਾਰ ਬਾਹਲਾ ਪੁੱਠਾ ਬੋਲੀ ਜਾਂਦੇ, ਇਹ ਤੁਹਾਡੀ ਗਲਤ ਗੱਲ ਹੈ। ਜੇ ਕੋਈ ਤੁਹਾਡੀ ਕੋਈ ਊਈਂ ਦੁਸ਼ਮਣੀ ਹੈ ਤਾਂ ਉਹ ਦੱਸ ਦਿਓ ਹਨਾ। ਹਾਂ ਪੁੱਤ। ਤੇ ਭਾਈ ਬਣ ਕੇ ਯਾਰ ਕਮੈਂਟਾਂ 'ਚ ਐਵੇਂ ਨਾ ਬੋਲਿਆ ਕਰੋ। ਉਹ ਭਾਈ ਹੋਈ ਆਪਣਾ ਨਾ, ਤੇ ਉਹ ਹਰਿਆਣੇ ਦੇ ਕਹੀ ਜਾਂਦੇ ਵੀ ਸਾਡੇ ਹਰਿਆਣੇ ਦਾ ਮੁੰਡਾ ਹਨਾ। ਉਹ ਹਰਿਆਣੇ ਦਾ ਨਹੀਂ ਹੈਗਾ ਬਈ, ਉਹ ਪੰਜਾਬ ਦਾ ਹੀ ਆ, ਸਾਡਾ ਹੀ ਆ। ਤੇ ਉਹ ਸੰਗਰੂਰ ਦੀ ਟੀਮ ਕੈਂਸਲ ਹੋ ਗਈ, ਕੱਟੀ ਗਈ ਸੀ। ਤੇ ਉਹਨਾਂ ਨੂੰ ਖੇਡਣ ਨਹੀਂ ਦਿੱਤਾ ਸੰਗਰੂਰ ਵਾਲਿਆਂ ਨੂੰ। ਮੁੰਡਾ ਸੰਗਰੂਰ ਦਾ ਸੀਗਾ, ਉਹ ਹਰਿਆਣੇ ਦੀ ਟੀਮ ਨਾਲ ਆ ਗਿਆ ਵੀ ਖੇਡਣਾ ਹੈਗਾ। ਪਹਿਲਾਂ ਤਾਂ ਅਸੀਂ ਬਿਠਾਤਾ, ਬਾਅਦ 'ਚ ਹਰਿਆਣੇ ਦੀ ਸਾਰੀ ਟੀਮ ਕਹਿੰਦੀ ਵੀ ਬਾਈ ਸਾਡੇ ਨਾਲ ਇਹਨੂੰ ਖੇਡ ਲੈਣ ਦੇ ਹਨਾ, ਰੇਡਰ ਘੱਟ ਨੇ, ਚੱਲ ਪੰਜ ਪੰਜ ਸੱਤ ਕੌਡੀਆਂ ਪਾ ਲੈਣ ਦੇ ਜਿੰਨੀਆਂ ਕੁ ਪੈਂਦੀਆਂ ਨੇ। ਅਸੀਂ ਉਹਨੂੰ ਆਪ ਕਿਹਾ ਵੀ, ਮੈਂ ਆਪ ਕਿਹਾ ਵੀ ਬਾਈ ਚੱਲ ਕੋਈ ਗੱਲ ਨਹੀਂ, ਖੇਡ ਲੈ, ਵੀ ਪਾ ਲਓ ਕੌਡੀਆਂ। ਉਹ ਪੰਜਾਬ ਦਾ ਮੁੰਡਾ ਬਈ, ਹਰਿਆਣੇ ਵਾਲੇ ਬਾਹਲੀ ਗੱਲ ਚੱਕੀ ਜਾਂਦੇ ਆ ਨਾ ਪੇਜਾਂ 'ਚ ਵੀ ਐਵੇਂ ਕਰਕੇ ਐਵੇਂ ਆ ਵੀ ਸਾਡੇ ਹਰਿਆਣੇ ਦੇ ਮੁੰਡੇ ਨੇ ਮਾਰਿਆ। ਉਹ ਸਾਡਾ ਹੀ ਆ ਬਈ ਪੰਜਾਬ ਦਾ, ਮੈਂ ਆਪ ਹੀ ਖੜਾਇਆ ਸੀ ਵੀ ਬਈ ਕੋਈ ਗੱਲ ਨਹੀਂ, ਤੁਸੀਂ ਖੇਡ ਲਓ, ਮੈਚ 'ਚ ਜਿੱਤ ਹਾਰ ਹੁੰਦੀ ਰਹਿੰਦੀ ਹੈ। ਬਾਕੀ ਬਈ ਸਾਰਿਆਂ ਨੂੰ ਜੇ ਦੁੱਖ ਲੱਗਿਆ ਆਪਣੇ ਚਾਹੁਣ ਵਾਲੇ ਬੰਦਿਆਂ ਨੂੰ ਹਨਾ, ਸਾਰਿਆਂ ਨੂੰ ਸੌਰੀ ਬਈ ਯਾਰ। ਹਾਂ ਹਾਂ ਬਾਈ ਠੀਕ ਆ, ਹੋਰ ਤਾਂ ਸੈੱਟ ਹੈ। ਬਾਕੀ ਬਾਈ ਬਣੇ ਯਾਰ ਕਮੈਂਟਾਂ 'ਚ ਬਾਹਲਾ ਪੁੱਠਾ ਨਾ ਬੋਲਿਆ ਕਰੋ, ਗਲਤੀ ਹੋ ਹੀ ਜਾਂਦੀ ਹੈ ਬੰਦੇ ਤੋਂ।
ਸਾਰੇ ਨਵੇਂ ਬੰਦਿਆਂ ਦੀ ਫੁੱਲ ਸਪੋਰਟ ਕਰਦੇ ਆ ਬਾਬਾ, ਜਿਹੜੇ ਨਵੇਂ ਉੱਠਦੇ ਆ, ਆਪਦੀ ਟੀਮ 'ਚ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਆ ਨਵਿਆਂ ਨੂੰ, ਹਨਾ, ਵੀ ਅੱਗੇ ਆਉਣ। ਉਹ ਮੁੰਡੇ ਨੂੰ ਉੱਥੇ ਸਿਆਲ ਖੜਾਇਆ ਸੀ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਉਹਨੇ, ਸਾਰਿਆਂ ਦੀ ਨਿਗਾਹ 'ਚ ਆਇਆ ਉਹ ਬੰਦਾ, ਆਪਣੀ ਟੀਮ 'ਚ ਖੇਡਿਆ ਸੀ ਉੱਦਣ। ਐਵੇਂ ਭਾਈ ਬਣ ਕੇ ਚੱਲ ਹੁੰਦਾ ਰਹਿੰਦਾ ਗਰਾਊਂਡ 'ਚ, ਹਨਾ। ਬਾਅਦ 'ਚ ਅਸੀਂ ਇਕੱਠੇ ਸੀਗੇ, ਕੋਈ ਗੱਲ ਨਹੀਂ, ਗੱਲਬਾਤ ਹੋ ਗਈ। ਉਹਨੂੰ ਕਹਿ ਤਾ ਵੀ ਬਾਬਾ ਮੈਨੂੰ ਐਵੇਂ ਲੱਗਿਆ ਹਨਾ ਯਾਰ ਵੀ ਤੂੰ ਤਿੰਨ ਚਾਰ ਵਾਰੀ ਲਗਾਤਾਰ ਮਾਰਿਆ, ਮੈਨੂੰ ਤਾਂ ਕਰਕੇ ਗੁੱਸਾ ਲੱਗਿਆ ਹਨਾ। ਹਾਂ ਹਾਂ ਬਈ, ਮੈਨੂੰ ਪਤਾ ਨਹੀਂ ਇੱਦਾਂ ਕਰਨਾ ਚਾਹੀਦਾ ਸੀ। ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਕੱਲ੍ਹ ਬਾਬੇ ਯਾਰ ਦਿਮਾਗ ਹੀ ਬਾਹਲਾ ਐਵੇਂ ਸੀ ਹਨਾ। ਸਵੇਰੇ ਤੁਰੇ, ਸਵੇਰੇ ਜਾਂਦੇ ਜਾਂਦੇ ਸੁਨੇਹਾ ਤੁਰੇ ਸੀਗੇ, ਉੱਥੇ ਮੈਚ 'ਤੇ ਜਾਣ ਲੱਗੇ ਵੀ ਲੇਟ ਹੋ ਗਏ। ਪਹਿਲਾਂ ਕੁੱਤੇ 'ਚ ਗੱਡੀ ਵੱਜੀ, ਸਾਰਾ ਬੈਂਪਰ ਟੁੱਟਿਆ। ਫਿਰ ਉੱਥੋਂ ਕਿਸੇ ਮੁੰਡੇ ਦੀ ਉੱਥੋਂ ਹਿੰਮਤਪੁਰੇ ਤੋਂ ਗੱਡੀ ਫੜੀ ਹੋਰ ਮੁੰਡੇ ਦੀ, ਉਹ 100 ਕਿਲੋਮੀਟਰ ਚੱਲ ਕੇ ਗਾਹਾਂ ਉਹ ਗਰਮ ਹੋ ਗਈ ਉੱਥੇ ਮਲਸੀਆਂ ਸ਼ਾਹਕੋਟ ਕੋਲੇ। ਉੱਥੋਂ ਦੁਬਾਰੇ ਫਿਰ ਤੀਜੀ ਗੱਡੀ ਲੈ ਕੇ ਗਏ, ਤੀਸਰੀ ਗੱਡੀ 'ਤੇ ਪਹੁੰਚੇ ਬਾਈ ਉੱਥੇ ਟੂਰਨਾਮੈਂਟ 'ਤੇ ਯਾਰ। ਸਾਨੂੰ ਵੀ ਪਤਾ ਅਸੀਂ ਕਿੰਨੇ ਔਖੇ ਜਾਂਦੇ ਹਾਂ ਮੈਚਾਂ 'ਤੇ। ਬਸ ਇਕੱਲੇ ਕਮੈਂਟ ਕਰਨ ਵਾਲੇ ਚੱਕ ਕੇ ਕਮੈਂਟ ਕਰ ਦਿੰਦੇ ਵੀ ਇਹ ਐਵੇਂ ਆ, ਇਹ ਐਵੇਂ ਆ। 2 ਸਕਿੰਟਾਂ ਦੇ ਵਿੱਚ ਹੀ ਸਰਟੀਫਿਕੇਟ ਦੇ ਦਿੰਦੇ ਆ ਬੰਦੇ ਨੂੰ, ਹਨਾ। ਚੱਲ ਠੀਕ ਹੈ ਬਾਈ, ਓਕੇ।